ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਇਹ ਮੈਂ ਜੋ anganwadi ਵਰਕਰ ਔਰ ਹੈਲਪਰ ਦੀ ਨਵੀਂ ਭਰਤੀ ਹੋ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਮੈਂ ਦੋ ਵੀਡੀਓਜ਼ ਪਹਿਲਾਂ ਵੀ ਸ਼ੇਅਰ ਕਰ ਚੁੱਕੀ ਹਾਂ, ਜਿਸ ਦੇ ਵਿੱਚ ਪਹਿਲੀ ਮੈਂ ਵੀਡੀਓ ਦੇ ਵਿੱਚ ਦੱਸਿਆ ਕਿ ਕਿਵੇਂ ਅਸੀਂ ਆਨਲਾਈਨ ਕਿਹੜੀ ਵੈਬਸਾਈਟ ਦੇ ਉੱਤੇ ਜਾ ਕੇ ਅਸੀਂ ਅਪਲਾਈ ਕਰਨਾ ਹੈ। ਸੈਕਿੰਡ ਜਿਹੜੀ ਮੈਂ ਵੀਡੀਓ ਬਣਾਈ ਸੀ, ਉਸ ਦੇ ਵਿੱਚ ਵਿਭਾਗ ਵਿਭਾਗੀ ਹਦਾਇਤਾਂ ਦਾ ਜ਼ਿਕਰ ਕੀਤਾ ਸੀ ਕਿ ਕਿਹੜੀਆਂ-ਕਿਹੜੀਆਂ ਹਦਾਇਤਾਂ ਨੇ ਅਸੀਂ ਫੋਲੋ ਕਰਨੀਆਂ ਨੇ। ਉਸ ਤੋਂ ਬਾਅਦ ਕੀ ਚੀਜ਼ ਹੈ ਕਿ ਮੈਂ ਇਹ ਵੀਡੀਓ ਵਿਊਅਰਸ ਦੇ ਕਮੈਂਟਾਂ ਦੇ ਉੱਤੇ ਬੇਸਡ ਬਣਾਈ ਹੈ ਕਿ ਬਹੁਤ ਸਾਰੇ ਵਿਊਅਰਸ ਦੇ ਕਮੈਂਟਸ ਆਏ, ਉਹਨਾਂ ਨੂੰ ਬਹੁਤ ਡਾਊਟਸ ਸੀ ਕਿ ਮਤਲਬ ਕਿਵੇਂ ਜਿਹੜਾ ਹੈ ਅਸੀਂ salary ਕੀ ਹੋਏਗੀ anganwadi ਵਰਕਰ ਦੀ। ਬਹੁਤ ਸਾਰੇ ਜਿਹੜੇ ਹੈਗੇ ਉਹਨਾਂ ਦੇ ਦਿਮਾਗ ਦੇ ਡਾਊਟਸ, ਕੁਐਸਚਨਸ ਜਿਹੜੇ ਹੈ salary ਦੇ ਸੰਬੰਧ ਦੇ ਵਿੱਚ, ਕੰਮਕਾਜ ਦੇ ਸੰਬੰਧ ਦੇ ਵਿੱਚ, ਠੀਕ ਹੈ ਜੀ, ਅਪਲਾਈ ਕਰਨ ਦੇ ਸੰਬੰਧ ਦੇ ਵਿੱਚ, ਉਹਨਾਂ ਸਾਰੇ ਡਾਊਟਸ ਨੂੰ ਮੈਂ ਇਨ ਡਾਊਟ ਕਲੀਅਰਿੰਗ ਵੀਡੀਓ ਦੀ ਫੋਰਮ ਦੇ ਵਿੱਚ ਲੈ ਕੇ ਆਈ ਹਾਂ। ਹੋਪ ਹੈ ਕਿ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖੋਗੇ, ਸਮਝੋਗੇ ਔਰ ਤੁਹਾਡੇ ਬਹੁਤ ਸਾਰੇ ਜਿਹੜੇ ਡਾਊਟਸ ਦਾ ਮੈਂ ਜਿਹੜਾ ਹੈਗਾ ਹੱਲ ਲੱਭਣ ਦੀ ਇਹਦੇ ਵਿੱਚ ਜਿਹੜੀ ਹੈਗੀ ਹੈ ਤੁਹਾਡੀ ਮੇਰੀ ਕੋਸ਼ਿਸ਼ ਕਾਮਯਾਬ ਹੋਏਗੀ। ਜਿਵੇਂ ਕਿਸੇ ਵਿਊਅਰ ਦਾ ਇਹ ਕਮੈਂਟ ਆਇਆ ਸੀ ਕਿ "Please explain every term of this", ਤਾਂ ਜਿਹਦੇ ਵਿੱਚ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਮੈਂ ਜਿਵੇਂ ਜਿਵੇਂ ਚੀਜ਼ਾਂ ਦੀ ਕਲੈਰਿਟੀ ਹੋਏਗੀ, ਮੈਂ ਨਾਲ ਦੀ ਨਾਲ ਚੀਜ਼ਾਂ ਤੁਹਾਨੂੰ ਸ਼ੇਅਰ ਕਰਦੀ ਰਹਾਂਗੀ। ਜਿਹਦੇ ਵਿੱਚ ਇੱਕ ਵਿਊਅਰ ਦਾ ਕਮੈਂਟ ਆਇਆ ਸੀ ਕਿ ਮੈਮ, ਅਸੀਂ ਜਿਸ ਪਰਟੀਕੂਲਰ ਏਰੀਆ ਦੇ ਵਿੱਚ ਹਾਂ ਅਤੇ ਉੱਥੇ ਅਸੀਂ ਸਾਡੀ ਜਿਹੜੀ ਕੈਟੇਗਰੀ ਹੈ ਉਹ ਓ ਬੀ ਸੀ ਹੈ ਜਾਂ ਬੀ ਸੀ ਹੈ, ਤਾਂ ਜਦੋਂ ਕਿ ਉੱਥੇ ਜਿਹੜੀ ਪੋਸਟ ਹੈ ਉਹ ਸਿਰਫ ਜਨਰਲ ਕੈਂਡੀਡੇਟਸ ਲਈ ਨਿਕਲੀ ਹੈ। ਤਾਂ ਇੱਥੇ ਮੇਰਾ ਇਹੀ, ਮੈਂ ਕਮੈਂਟ ਦੇ ਵਿੱਚ ਵੀ ਇਹੀ ਰਿਪਲਾਈ ਕੀਤਾ ਸੀਗਾ ਕਿ ਤੁਸੀਂ ਜਿਸ ਕੈਟੇਗਰੀ ਦੇ ਵਿੱਚ ਨਿਕਲੀ ਆ, ਮੰਨ ਲਓ ਤੁਸੀਂ ਜਿਹੜੀ ਹੈ ਐਸ ਸੀ ਕੈਟੇਗਰੀ ਦੇ ਨਾਲ ਸੰਬੰਧਿਤ ਹੋ ਜਾਂ ਬੀ ਸੀ ਦੇ ਨਾਲ ਹੋ, ਪਰ ਜੇਕਰ ਉੱਥੇ ਜਨਰਲ ਕੈਟੇਗਰੀ ਦੇ ਨਾਲ ਸੰਬੰਧਿਤ ਵੈਕੈਂਸੀ ਹੈ ਤਾਂ ਤੁਸੀਂ ਉੱਥੇ ਜਨਰਲ ਸਿਲੈਕਟ ਕਰਕੇ ਹੀ ਅਪਲਾਈ ਕਰ ਸਕਦੇ ਹੋ ਅਤੇ ਉਸ ਕੈਟੇਗਰੀ ਦੇ ਵਿੱਚ ਅਪਲਾਈ ਕਰਕੇ ਤੁਸੀਂ ਆਪਣਾ ਐਪਲੀਕੇਸ਼ਨ ਫੋਰਮ ਭਰ ਸਕਦੇ ਹੋ। ਅਤੇ ਇੱਕ ਕੁਐਸਚਨ ਸੀਗਾ ਕਿ ਇਹਦੇ ਲਈ ਪੇਪਰ ਹੋਏਗਾ ਜਾਂ ਸਿੱਧੀ ਭਰਤੀ ਹੈ? ਤਾਂ ਇੱਥੇ ਮੈਂ ਤੁਹਾਨੂੰ ਬਿਲਕੁਲ ਕਲੀਅਰ ਕਰਨਾ ਚਾਹਾਂਗੀ ਕਿ ਇਹ ਫਿਲਹਾਲ ਜਿਹੜੀ ਹੈ ਇਹਦੇ ਵਿੱਚ on the basis of merit ਹੀ ਤੁਹਾਡੀ ਸਿਲੈਕਸ਼ਨ ਹੋਏਗੀ। ਮੈਰਿਟ ਕ੍ਰਾਈਟੀਰੀਆ ਦੇ ਉੱਪਰ ਮੈਂ ਤੁਹਾਨੂੰ ਇੱਕ ਡਿਟੇਲਡ ਵੀਡੀਓ ਬਾਅਦ ਦੇ ਵਿੱਚ ਸ਼ੇਅਰ ਕਰਾਂਗੀ ਕਿ ਮੰਨ ਲਓ ਜੇਕਰ ਵਰਕਰ ਦੇ ਲਈ ਐਲੀਜੀਬਿਲਿਟੀ ਕ੍ਰਾਈਟੀਰੀਆ ਗ੍ਰੈਜੂਏਸ਼ਨ ਹੈ, ਤਾਂ ਇਸ ਗ੍ਰੈਜੂਏਸ਼ਨ ਕ੍ਰਾਈਟੀਰੀਆ ਤਾਂ ਬੇਸਿਕ ਕ੍ਰਾਈਟੀਰੀਆ ਹੈ। ਮੰਨ ਲਓ ਕਿ ਉਸ ਪੋਸਟ ਦੇ ਲਈ ਕਿਸੇ ਪੋਸਟ ਗ੍ਰੈਜੂਏਟ ਨੇ, ਠੀਕ ਹੈ, ਅਪਲਾਈ ਕੀਤਾ ਹੈ, ਉਹਦੇ ਕੋਲ ਬੀਐਡ ਹੈ ਜਾਂ ਐਮਐਡ ਹੈ, ਐਡੀਸ਼ਨਲ ਹੋਰ ਕੁਆਲੀਫਿਕੇਸ਼ਨਸ ਨੇ, ਤਾਂ ਉਹਨਾਂ ਦੇ ਨੰਬਰ we add on ਹੋਣਗੇ। ਪਲੱਸ ਕੁਛ ਪਿਛਲੀ ਵੀਡੀਓ ਦੇ ਵਿੱਚ ਮੈਂ ਹਦਾਇਤਾਂ 'ਚ ਵੀ ਦੱਸਿਆ ਸੀ ਕਿ ਜੇਕਰ ਵਿਧਵਾ ਔਰਤ ਹੈ, ਤਲਾਕਸ਼ੁਦਾ ਔਰਤ ਹੈ ਜਾਂ ਪਿੰਡ ਦੀ ਨੂੰਹ ਹੈ, ਤਾਂ ਉਹਦੇ ਅਕੋਰਡਿੰਗਲੀ, ਵਿਭਾਗੀ ਹਦਾਇਤਾਂ ਦੇ ਅਕੋਰਡਿੰਗਲੀ ਪੰਜ ਨੰਬਰ ਐਕਸਟਰਾ ਜਾਂ ਤਿੰਨ ਨੰਬਰ ਐਕਸਟਰਾ ਦੀ ਆਪਸ਼ਨ ਵੀ ਹੈ। ਠੀਕ ਹੈ ਜੀ। ਸੋ ਇਹ ਕੁਛ ਡਾਊਟਸ ਸੀਗੇ ਔਰ ਉਸ ਤੋਂ ਬਾਅਦ ਸਭ ਤੋਂ ਵੱਡਾ ਜਿਹੜਾ ਹੈ ਉਹ ਸਵਾਲ ਇਹ ਆਉਂਦਾ ਹੈ ਕਿ ਇੱਕ anganwadi ਵਰਕਰ ਔਰ ਹੈਲਪਰ ਦੀ salary ਕਿੰਨੀ ਹੋਏਗੀ। ਦੇਖੋ, anganwadi ਵਰਕਰ ਔਰ ਹੈਲਪਰ ਜਿਹੜੀ ਹੈ ਉਹ ਮਾਨ ਭੱਤੇ ਦੇ ਉੱਤੇ ਯਾਨੀ ਆਨਰੇਰੀਅਮ ਦੇ ਉੱਪਰ ਕੰਮ ਕਰਦੀ ਹੈ, ਜਿਸ ਦੇ ਵਿੱਚ ਜਿਹੜਾ ਹੈ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਦਾ ਸ਼ੇਅਰ ਹੁੰਦਾ ਹੈ। ਤਾਂ ਅਪਰੋਕਸੀਮੇਟਲੀ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗੀ ਕਿ ਇੱਕ anganwadi ਵਰਕਰ ਦੀ ਅਪਰੋਕਸੀਮੇਟ ਜਿਹੜੀ salary ਹੈ ਉਹ ਦਸ ਹਜ਼ਾਰ ਪੰਜ ਸੌ ਹੈ ਔਰ ਹੈਲਪਰ ਦੀ ਜਿਹੜੀ ਹੈ ਇਕਵੰਜਾ ਸੌ ਪੰਜਾਹ ਦੇ ਕਰੀਬ ਹੈ। ਔਰ ਇਹਨਾਂ ਨੂੰ ਹਰ ਸਾਲ ਦਾ ਜਿਹੜਾ ਹੈ ਵਰਕਰਸ ਨੂੰ ਸਰਕਾਰ ਵੱਲੋਂ ਕੁਛ ਵਾਧਾ ਪੰਜ ਸੌ ਰੁਪਏ ਦਾ ਮਿਲਦਾ ਹੈ। ਔਰ ਜੇ ਡਿਊਟੀ ਆਵਰਸ ਦੀ ਗੱਲ ਕਰਾਂ ਕਿ ਅਸੀਂ ਕੰਮ ਕਿਸ ਤਰੀਕੇ ਦਾ ਕਰਨਾ ਹੈ, ਅਤੇ ਡਿਊਟੀ ਆਵਰਸ ਜਿਹੜੇ ਹੈ ਇਹ ਜਿਹੜਾ ਗਰਮੀਆਂ ਦੇ ਵਿੱਚ anganwadi ਦਾ ਸਮਾਂ ਜਿਹੜਾ ਹੈ ਉਹ ਅੱਠ ਤੋਂ ਬਾਰਾਂ ਵਜੇ ਤੱਕ ਹੁੰਦਾ ਅਤੇ ਸਰਦੀਆਂ ਦੇ ਵਿੱਚ ਨੌ ਤੋਂ ਇੱਕ ਹੁੰਦਾ ਹੈ। ਔਰ ਜਿਹਦੇ ਵਿੱਚ anganwadi ਵਰਕਰਸ ਨੇ ਪਲੇ ਬੇਸਡ ਮੈਥਡ ਦੇ ਨਾਲ ਯਾਨੀ ਖੇਡ ਖੇਡ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ ਸਿਖਾਉਣਾ ਹੁੰਦਾ ਹੈ। ਔਰ ਜਿੰਨੀਆਂ ਵੀ ਸਰਕਾਰ ਦੀਆਂ ਸਰਕਾਰੀ ਸਕੀਮਾਂ ਹੈ ਉਹਨਾਂ ਦੇ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਜੇਕਰ ਕੋਈ ਸਕੀਮ ਲੋਕਾਂ ਦੇ ਭਲੇ ਲਈ ਆ ਰਹੀ ਹੈ ਤਾਂ ਉਹਨਾਂ ਸਕੀਮਾਂ ਦੇ ਫਾਰਮ ਲੋਕਾਂ ਦੇ ਭਰਨੇ। ਔਰ ਇਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਹੈ ਵਿਭਾਗ ਵੱਲੋਂ ਬੱਚਿਆਂ ਦੇ ਲਈ ਸਪਲੀਮੈਂਟਰੀ ਨਿਊਟ੍ਰੀਸ਼ਨ ਯਾਨੀ ਕਿ ਰਾਸ਼ਨ ਆਉਂਦਾ ਹੈ, ਉਹਦੀ ਰਾਸ਼ਨ ਦੀ ਵੰਡ ਕਰਨੀ ਔਰ ਹੈਲਪਰ ਨੇ ਉਹ ਰਾਸ਼ਨ ਬਣਾਉਣਾ, ਬਣਾ ਕੇ ਬੱਚਿਆਂ ਦੇ ਵਿੱਚ ਵੰਡਣਾ, ਬੱਚਿਆਂ ਨੂੰ ਖਵਾਉਣਾ, ਬੱਚਿਆਂ ਦੀ ਸਾਂਭ ਸੰਭਾਲ ਕਰਨੀ ਹੈ, ਬੱਚਿਆਂ ਨੂੰ ਲੈ ਕੇ ਆਉਣਾ, ਛੱਡ ਕੇ ਆਉਣਾ, ਯਾਨੀ ਕਿ ਜਿੰਨੀਆਂ ਵੀ ਸਰਕਾਰੀ ਔਨਲਾਈਨ ਰਿਪੋਰਟਾਂ ਨੇ ਸਮੇਂ ਸਿਰ ਸਮੇਂ ਸਿਰ ਜਿਹੜੀ ਹੈਗੀਆਂ ਨੇ ਉਹ ਵਿਭਾਗ ਨੂੰ ਇਹਨਾਂ ਨੂੰ ਦੇਣੀਆਂ ਜਿਹੜੀਆਂ ਨੇ ਉਹ ਜ਼ਰੂਰੀ ਹੁੰਦੀਆਂ ਨੇ। ਜਿੰਨੇ ਵੀ ਨਿੱਕੇ ਨਿੱਕੇ ਡਾਊਟ ਸੀਗੇ ਜਾਂ ਕੁਐਸਚਨ ਸੀਗੇ, ਸੋ I have tried ਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਸੋਲਵ ਕਰ ਸਕਾਂ। ਸੋ ਵਿਦਆਊਟ ਐਨੀ ਡਾਊਟ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਸੋ ਇਹ ਪੋਸਟ ਇਸ ਤਰੀਕੇ ਦੀ ਹੈ ਜਿਸ ਦੇ ਵਿੱਚ ਤੁਸੀਂ ਸੋਸ਼ਲ ਵਰਕ ਵੀ ਕਰਨਾ ਹੈ ਔਰ ਤੁਸੀਂ ਸੋਸਾਇਟੀ ਦੀ ਜਿਹੜੀ ਹੈਗੀ ਆ ਉਹ ਬਹੁਤ ਹੈਲਪ ਕਰ ਸਕਦੇ ਹੋ, ਕਿਉਂਕਿ ਜਿੰਨੀਆਂ ਵੀ ਔਰਤਾਂ ਔਰ ਬੱਚਿਆਂ ਦੇ ਨਾਲ ਸੰਬੰਧਿਤ ਸਕੀਮਾਂ ਨੇ ਉਹ ਇਸ ਵਿਭਾਗ ਦੇ ਵਿੱਚ anganwadi ਵਰਕਰ ਔਰ ਹੈਲਪਰ ਦੇ ਥਰੂ ਹੀ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਕਰਵਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਵਰਕਰ ਔਰ ਹੈਲਪਰ ਦਾ ਇੱਕ ਅਹਿਮ ਯੋਗਦਾਨ ਹੁੰਦਾ ਹੈ। ਸੋ ਇਹਦੇ ਵਿੱਚ ਵਰਕਰਾਂ ਨੂੰ ਸਮੇਂ-ਸਮੇਂ 'ਤੇ ਜੋ ਵੀ ਸਰਕਾਰ ਵੱਲੋਂ ਜਿੰਨੇ ਵੀ ਇਨਸੈਂਟਿਵ ਹਨ ਔਨਲਾਈਨ ਰਿਪੋਰਟਾਂ ਦੇ ਉਹ ਵੀ ਮਿਲਦੇ ਹਨ, ਪਲੱਸ ਨਾਲ ਦੀ ਨਾਲ ਹੀ ਕੁਛ ਵਿਭਾਗੀ ਲਾਭ ਜਿਵੇਂ ਕਿ ਗਰਮੀਆਂ ਦੀਆਂ ਔਰ ਸਰਦੀਆਂ ਦੀਆਂ ਛੁੱਟੀਆਂ ਔਰ ਬਾਕੀ ਵੀ ਵਿਭਾਗੀ ਰੂਲਾਂ ਦੇ ਮੁਤਾਬਿਕ ਹਰ ਤਰ੍ਹਾਂ ਦੀਆਂ ਛੁੱਟੀਆਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਸੋ ਯਾਨੀ ਕਿ ਤੁਸੀਂ ਵਿਦਆਊਟ ਐਨੀ ਡਾਊਟ ਬਹੁਤ ਧਿਆਨ ਦੇ ਨਾਲ ਇਸ ਪੋਸਟ ਨੂੰ ਦੇਖਦੇ ਹੋਏ ਵੈਬਸਾਈਟ ਦੇ ਉੱਤੋਂ ਕਿ ਤੁਸੀਂ ਆਪਣਾ ਐਲੀਜੀਬਿਲਿਟੀ ਕ੍ਰਾਈਟੀਰੀਆ ਚੈੱਕ ਕਰਕੇ ਇਸ ਦੇ ਲਈ ਅਪਲਾਈ ਕਰ ਸਕਦੇ ਹੋ। ਕਾਈਂਡਲੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤਾਂ ਕਿ ਯੋਗ ਲਾਭਪਾਤਰੀ ਇਸ ਪੋਸਟ ਦੇ ਲਈ ਅਪਲਾਈ ਕਰ ਸਕਣ।